ਇਹ ਤਾਂ ਮੈਂ ਸਵਾ ਲੂੰਗੀ, ਸੂਟ ਸੋਹਣਾ ਹੈ ਨਾ।
ਕੀ ਦੇਖੀ ਜਾਂਦੀ ਆ ਸੂਟਾਂ ਨੂੰ? ਕਦੇ ਇਹਨਾਂ ਨੂੰ ਰੱਖ ਦਿੰਦੀ ਆ, ਕਦੇ ਫੇਰ ਚੱਕ ਲੈਂਦੀ ਆ, ਫੇਰ ਰੱਖ ਦਿੰਦੀ ਆ। ਇਹੋ ਜਿਹੇ ਕੀ ਖਾਸੀਅਤ ਹੈ ਇਹਨਾਂ 'ਚ? ਇੰਨਾ ਤਾਂ ਮਹਿੰਗਾ ਵੀ ਨਹੀਂ ਹੈਗਾ ਇਹ।
ਨਹੀਂ, ਇਹ ਤਾਂ ਬਹੁਤ ਮਹਿੰਗਾ ਸੂਟ ਆ, ਇਹਦੀ ਕੋਈ ਕੀਮਤ ਨਹੀਂ ਹੈਗੀ।
ਐਡਾ ਕਿੰਨਾ ਕੁ ਮਹਿੰਗਾ? ਆਮ ਸੂਟ ਵਰਗਾ ਸੂਟ ਆ।
ਤੁਹਾਨੂੰ ਲੱਗਦਾ ਇਹ ਆਮ ਸੂਟ ਵਰਗਾ ਸੂਟ, ਪਰ ਇਹ ਮੇਰੇ ਪੇਕਿਆਂ ਨੇ ਦਿੱਤਾ ਹੋਇਆ ਤੇ ਪੇਕਿਆਂ ਤੋਂ ਆਈਆਂ ਹੋਈਆਂ ਚੀਜ਼ਾਂ ਨਾ ਧੀਆਂ ਵਾਸਤੇ ਅਨਮੋਲ ਹੁੰਦੀਆਂ ਨੇ, ਇਹਨਾਂ ਦੀ ਕੋਈ ਕੀਮਤ ਨਹੀਂ ਹੁੰਦੀ। ਤੇ ਇਹ ਉਹਨਾਂ ਕਰਮ ਵਾਲਿਆਂ ਦੇ ਹਿੱਸੇ ਆਉਂਦਾ ਜਿਨ੍ਹਾਂ ਦੀ ਪੇਕਿਆਂ 'ਚ ਕਦਰ ਆ, ਜਿਨ੍ਹਾਂ ਨੂੰ ਪੇਕਿਆਂ ਤੋਂ ਪਿਆਰ ਮਿਲਦਾ, ਤੇ ਇਹਦੀ ਕੋਈ ਕੀਮਤ ਨਹੀਂ ਹੈਗੀ।
ਚੱਲ ਕੋਈ ਨਹੀਂ, ਉਹ ਰੱਖ ਲੈ ਇਹਨਾਂ ਨੂੰ, ਰੱਖ ਕੇ ਕੋਈ ਹੋਰ ਕੰਮ ਵੀ ਕਰ ਲੈ। ਛੱਡ ਦੇ ਇਹਨਾਂ ਨੂੰ, ਸਵਾ ਲਈ, ਸਵਾ ਕੇ ਪਾ ਲਈ।
ਇਹਨਾਂ ਨੂੰ ਕੀ ਪਤਾ ਵੀ ਧੀਆਂ ਵਾਸਤੇ ਇਹ ਸੂਟ ਕਿਵੇਂ ਹੁੰਦੇ ਨੇ। ਚਾਹੇ ਆਪਣੀਆਂ ਲੱਖ ਅਲਮਾਰੀਆਂ ਭਰੀਆਂ ਪਈਆਂ ਹੋਣ, ਪਰ ਜਿਹੜਾ ਸੂਟ ਪੇਕਿਆਂ ਤੋਂ ਆਉਂਦਾ ਹੈ, ਉਹ ਦਿਲ ਦੇ ਬਹੁਤ ਨੇੜੇ ਹੁੰਦਾ ਹੈ। ਰੱਬ ਕਰੇ ਇਹ ਸੂਟ ਸਾਰੀਆਂ ਧੀਆਂ ਨੂੰ ਮਿਲਣ। ਇਹ ਪਿਆਰ ਹੁੰਦਾ, ਇਹ ਸੂਟ ਨਹੀਂ ਹੁੰਦੇ।